ਰੈਡੀ। ਨਵਾਂਸ਼ਹਿਰ ਜ਼ਿਲ੍ਹੇ ਵਿੱਚ ਸਥਿਤ ਇੱਕ ਛੋਟਾ ਪਰ ਇਤਿਹਾਸਕ ਅਤੇ ਸੱਭਿਆਚਾਰਕ ਮਹੱਤਵ ਵਾਲਾ ਕਸਬਾ ਹੈ ਰਾਹੋਂ ਡੰਡੀ। ਸਤਲੁਜ ਦਰਿਆ ਦੇ ਨੇੜੇ ਅਤੇ ਦੁਆਬੇ ਵਿੱਚ ਵਸਿਆ ਰਾਹੋਂ ਸਦੀਆਂ ਤੋਂ ਵਪਾਰ, ਖੇਤੀਬਾੜੀ ਅਤੇ ਸੱਭਿਆਚਾਰਕ ਸਰਗਰਮੀਆਂ ਦਾ ਕੇਂਦਰ ਰਿਹਾ ਹੈ ਡੰਡੀ। ਇਸ ਸ਼ਹਿਰ ਵਿੱਚ ਸੌ ਤੋਂ ਵੱਧ ਮੰਦਰ ਹੋਣ ਕਾਰਨ ਇਸ ਨੂੰ ਮੰਦਰਾਂ ਦਾ ਸ਼ਹਿਰ ਵੀ ਕਿਹਾ ਜਾਂਦਾ ਹੈ ਡੰਡੀ। ਇਸ ਦਾ ਇਤਿਹਾਸ ਪੁਰਾਤਨ ਸੱਭਿਅਤਾਵਾਂ, ਮੱਧਕਾਲੀ ਸ਼ਾਸਨ, ਸਿੱਖ ਇਤਿਹਾਸ ਅਤੇ ਆਧੁਨਿਕ ਵਿਕਾਸ ਦੀਆਂ ਕਹਾਣੀਆਂ ਨਾਲ ਭਰਪੂਰ ਹੈ ਡੰਡੀ। ਰਾਹੋਂ ਦੇ ਇਤਿਹਾਸ ਵਿੱਚ ਸਥਾਪਨਾ, ਸਮਾਜਿਕ ਸੱਭਿਆਚਾਰਕ ਵਿਕਾਸ ਅਤੇ ਸਮਕਾਲੀ ਮਹੱਤਵ ਸ਼ਾਮਲ ਹੈ ਡੰਡੀ। ਇੱਥੋਂ ਦਾ ਇਤਿਹਾਸ ਪੰਜਾਬ ਦੀ ਧਰਤੀ ਦੇ ਸਮੁੱਚੇ ਇਤਿਹਾਸ ਨਾਲ ਜੁੜਿਆ ਹੋਇਆ ਹੈ, ਜੋ ਮਨੁੱਖੀ ਸੱਭਿਅਤਾ ਦੀਆਂ ਸਭ ਤੋਂ ਪੁਰਾਣੀਆਂ ਜੜ੍ਹਾਂ ਵਿੱਚੋਂ ਇੱਕ ਹੈ ਡੰਡੀ। ਰਾਹੋਂ ਦੀ ਸਥਾਪਨਾ ਅਤੇ ਵਿਕਾਸ ਪੁਰਾਤਨ ਸੱਭਿਅਤਾਵਾਂ, ਖਾਸ ਕਰਕੇ ਸਿੰਧੂ ਘਾਟੀ ਸੱਭਿਅਤਾ, ਵੈਦਿਕ ਸੱਭਿਅਤਾ ਅਤੇ ਬਾਅਦ ਦੀਆਂ ਸੱਭਿਅਤਾਵਾਂ ਦੇ ਪ੍ਰਭਾਵ ਨਾਲ ਜੁੜਿਆ ਹੋਇਆ ਹੈ ਡੰਡੀ। ਸਮੇਂ ਦੇ ਨਾਲ ਰਾਹੋਂ ਨੇ ਅਨੇਕ ਹਮਲਿਆਂ, ਸੱਭਿਆਚਾਰਕ ਤਬਦੀਲੀਆਂ ਅਤੇ ਸਾਮਰਾਜਾਂ ਦਾ ਉਭਾਰ ਅਤੇ ਪਤਨ ਦੇਖਿਆ ਡੰਡੀ। ਅੱਜ ਵੀ ਇਹ ਸ਼ਹਿਰ ਆਪਣੀ ਪ੍ਰਾਚੀਨ ਵਿਰਾਸਤ ਅਤੇ ਸੱਭਿਆਚਾਰਕ ਮਹੱਤਤਾ ਨੂੰ ਸੰਭਾਲ ਕੇ ਰੱਖਦਾ ਹੈ, ਜੋ ਇਸ ਨੂੰ ਪੰਜਾਬ ਦੇ ਇਤਿਹਾਸ ਦਾ ਇੱਕ ਅਟੁੱਟ ਅੰਗ ਬਣਾਉਂਦਾ ਹੈ ਡੰਡੀ। ਪੁਰਾਤੱਤਵ ਖੋਜਾਂ ਅਨੁਸਾਰ ਸਤਲੁਜ ਅਤੇ ਰਾਵੀ ਦਰਿਆਵਾਂ ਦੇ ਵਿਚਕਾਰ ਦਾ ਇਲਾਕਾ ਸਿੰਧੂ ਘਾਟੀ ਸੱਭਿਅਤਾ ਦਾ ਹਿੱਸਾ ਸੀ ਡੰਡੀ। ਹੜੱਪਾ ਅਤੇ ਮੋਹਿੰਜੋਦੜੋ ਵਰਗੇ ਪ੍ਰਮੁੱਖ ਸ਼ਹਿਰ ਭਾਵੇਂ ਰਾਹੋਂ ਤੋਂ ਦੂਰ ਸਨ, ਪਰ ਰੈਡੀ। ਸਤਲੁਜ ਦੇ ਨੇੜਲੇ ਖੇਤਰਾਂ ਵਿੱਚ ਛੋਟੇ ਵਸੇਬੇ ਮਿਲਦੇ ਹਨ, ਜੋ ਇਸ ਸੱਭਿਅਤਾ ਦੇ ਵਪਾਰਕ ਅਤੇ ਸੱਭਿਆਚਾਰਕ ਸਬੰਧਾਂ ਦੀ ਗਵਾਹੀ ਦਿੰਦੇ ਹਨ ਡੰਡੀ। ਆਪਣੀ ਭੂਗੋਲਿਕ ਸਥਿਤੀ, ਸਤਲੁਜ ਦੇ ਕੰਢੇ ਅਤੇ ਪੁਰਾਣੇ ਵਪਾਰਕ ਮਾਰਗਾਂ ਦੇ ਨੇੜੇ ਹੋਣ ਕਾਰਨ ਇਹ ਪ੍ਰਾਚੀਨ ਕਾਲ ਵਿੱਚ ਇੱਕ ਮਹੱਤਵਪੂਰਨ ਵਪਾਰਕ ਚੌਕੀ ਬਣਿਆ। ਡੰਡੀ। ਕਹਿੰਦੇ ਹਨ, ਇਸ ਸ਼ਹਿਰ ਦੀ ਸਥਾਪਨਾ ਲਗਭਗ ਦੋ ਹਜ਼ਾਰ ਸਾਲ ਪਹਿਲਾਂ ਰਾਜਾ ਰਾਘਵ ਨੇ ਕੀਤੀ ਸੀ, ਜਿਸ ਨੇ ਇਸ ਸ਼ਹਿਰ ਨੂੰ ਰਘੂਪੁਰ ਜਾਂ ਰਾਘਵਪੁਰ ਦਾ ਨਾਂ ਦਿੱਤਾ। ਡੰਡੀ। ਇਹ ਨਾਂ ਵੀਹਵੀਂ ਸਦੀ ਤੱਕ ਪੰਡਤਾਂ ਦੇ ਪੱਤਰ ਵਿਹਾਰ ਵਿੱਚ ਵਰਤਿਆ ਜਾਂਦਾ ਸੀ। ਡੰਡੀ। ਬਾਰ੍ਹਵੀਂ ਸਦੀ ਵਿੱਚ ਰਾਜਾ ਰਾਜਪਾਲ ਨੇ ਇਸ ਸ਼ਹਿਰ ਦਾ ਨਾਂ ਬਦਲ ਕੇ ਰਾਹੋਂ ਰੱਖਿਆ, ਜੋ ਇੱਕ ਔਰਤ ਦੇ ਨਾਂ ਰੋਹ ਉੱਤੇ ਆਧਾਰਿਤ ਸੀ। ਡੰਡੀ। ਕੁਝ ਸਮਕਾਲੀ ਲੇਖਕਾਂ ਅਨੁਸਾਰ ਸਵੇਰੇ ਵਰਤ ਰੱਖਣ ਵੇਲੇ ਰਾਹੋਂ ਨੂੰ ਜ਼ਨਾਨਾ ਸ਼ਹਿਰ ਕਹਿਣਾ ਸ਼ੁਭ ਮੰਨਿਆ ਜਾਂਦਾ ਸੀ। ਡੰਡੀ। ਹਾਲਾਂਕਿ ਇਸ ਨੂੰ ਲੈ ਕੇ ਬਹੁਤੇ ਵਿਦਵਾਨ ਇੱਕਮਤ ਨਹੀਂ ਹਨ। ਡੰਡੀ। ਮੌਖਿਕ ਇਤਿਹਾਸ ਵੀ ਅਲੱਗ-ਅਲੱਗ ਤਰ੍ਹਾਂ ਨਾਲ ਸੁਣਿਆ ਅਤੇ ਸੁਣਾਇਆ ਜਾਂਦਾ ਹੈ। ਡੰਡੀ। ਰਾਹੋਂ ਦੀ ਸਥਾਪਨਾ ਦਾ ਸਮਾਂ ਸਿੰਧੂ ਘਾਟੀ ਸੱਭਿਅਤਾ ਦੇ ਪਤਨ ਅਤੇ ਵੈਦਿਕ ਸੱਭਿਅਤਾ ਦੇ ਉਭਾਰ ਨਾਲ ਮੇਲ ਖਾਂਦਾ ਹੈ। ਡੰਡੀ। ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਅਜਮੇਰ ਸਿੱਧੂ ਦੱਸਦੇ ਹਨ ਕਿ ਪੁਰਾਤਨ ਵਪਾਰਕ ਮਾਰਗ ਉੱਤੇ ਸਥਿਤ ਹੋਣ ਕਾਰਨ ਰਾਹੋਂ ਨੂੰ ਅਨੇਕ ਹਮਲਿਆਂ ਦਾ ਸ਼ਿਕਾਰ ਵੀ ਬਣਾਇਆ। ਡੰਡੀ। ਬਾਰਾਂ ਸੌ ਛੇ ਈਸਵੀ ਵਿੱਚ ਗੁੱਜਰਾਂ ਨੇ ਸ਼ਹਿਰ ਉੱਤੇ ਕਬਜ਼ਾ ਕਰ ਲਿਆ, ਪਰ ਬਾਅਦ ਵਿੱਚ ਰਾਜਪੂਤਾਂ ਨੇ ਉਹਨਾਂ ਨੂੰ ਹਰਾਇਆ। ਡੰਡੀ।